ਪੁਰਬੀ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ ਅੱਜ ਸਸਰਾਲੀ ਪਿੰਨੇ ਦੇ ਵਿੱਚ ਪਹੁੰਚੋਂ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖੋ ਮਾਸਟਰਲ ਦੇ ਵਿੱਚ ਪਾਣੀ ਬਰਸਾਤ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਬਹੁਤ ਪਾਣੀ ਦਰਿਆਵਾਂ ਦੇ ਵਿੱਚ ਵਹਾਤ ਰਿਹਾ ਹੈ ਤੇ ਸਤਲੁਜ ਦੇ ਵਿੱਚ ਪਾਣੀ ਵਗ ਰਿਹਾ ਸੋ ਬਿਆਸ ਦਰਿਆ ਦੇ ਵਿੱਚ ਤੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ ਜਿਹੜਾ ਸੁਲਤਾਨਪੁਰ ਲੋਧੀ ਜਿੱਥੇ ਮੈਂ ਕੱਲ ਜਾ ਕੇ ਆ ਪਹਿਲਾਂ ਵੀ ਉੱਥੇ ਕੰਟੀਨਿਊ ਜਾ ਰਿਹਾ ਈ ਹਜ਼ਾਰ ਏਕੜ ਦੇ ਕਰੀਬ ਉੱਥੇ ਨੁਕਸਾਨ ਹੋਇਆ ਬਹੁਤ ਸਾਰੇ ਘਰ ਜਿਹੜੇ ਢੋੜੇ ਨੇ ਸੋ ਉਹਨਾਂ ਨੂੰ ਸਪੈਸ਼ਲ ਗੁਜ਼ਾਰੀ ਜੋ ਹਕੂਮਤ ਸਾਰੇ ਪ ਉਹਨਾਂ ਨੂੰ ਬੰਦਾ ਮੌਜਾ ਮਿਲੇਗਾ ਅੱਜ ਅਸੀਂ ਸਸਟਾਲੀ ਖੇਤੋਣੇ ਦੇ ਵਿੱਚ ਪਾਇਲਰ ਪਹਿਲਾਂ ਮਨੂੰ ਸਾਡੇ ਗੱਜਾ ਸਾਹਿਬ ਨੇ ਵੀਡੀਓ ਕਾਲ 'ਤੇ ਗੱਲ ਕੀਤੀ ਇੱਥੇ ਜਿਹੜਾ ਖੇਤਾਂ ਦਾ ਨੁਕਸਾਨ ਹੋ ਰਿਹਾ ਤੇ ਅਸੀਂ ਦਿਸਾਂ ਨਾਲ ਨਾਲ ਵੀਡੀਓ ਪਾਈ ਪੰਜ ਦਿਨ ਤੋਂ ਹੀ ਕੰਟੀਨਿਊ ਪ੍ਰਸ਼ਾਸਨ ਇੱਥੇ ਲੱਗਾ ਹੋਇਆ ਆ ਪਾਪੂਲਰਾਂ ਦੇ ਬੁੱਟੇ ਵੱਢ ਵੱਢ ਕੇ ਪਾਣੀ ਦੀ ਰੋਕ ਲਾਉਣ ਵਾਸਤੇ ਪਾਣੀ ਇੱਥੋਂ ਛਿੱਟੋਂ ਤੇ ਕਾਫੀ ਦੂਰ ਆ ਪਰ ਫੇਰ ਵੀ ਜਿਹੜਾ ਪਾਣੀ ਦਾ बहाव ਆ ਬਹੁਤ ਤੇਜ਼ ਆ ਮਿੱਟੀ ਨੂੰ ਰੋੜਦਾ ਜਾ ਰਿਹਾ ਬੁੱਟਿਆਂ ਨਾਲ ਥੋੜਾ ਫਰਕ ਪੈ ਰਿਹਾ ਹੋਰ ਵੀ ਪ੍ਰਸ਼ਾਸਨ ਲੱਗਾ ਆ ਕਿ ਅਸੀਂ ਪੂਰਾ ਰੋਕ ਲਾ ਲਈਏ ਪ੍ਰਸ਼ਾਸਨ ਪੱਧਰੋਂ ਸਾਡੇ ਬਲੰਗਪਨਰ ਸਹਿਬਾਨਾਂ ਨਾਲੋਂ ਹਰ ਵਾਰਕ ਸਾਡੇ ਸਰਪੰਚ ਸਹਿਬਾਨਾਂ ਨਾਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਅੱਜ ਤੱਕ ਆਪਣੇ ਆਪ ਆਪੂਲਰ ਕਟਵਾ ਕਟਵਾ ਕੇ ਜਿਹੜੇ ਪਾਣੀ ਨੂੰ ਰੋਕ ਲਈ ਜਾ ਰਹੀ ਹੈ ਤਾਂ ਕਿ ਜੀ ਤੁਸੀ ਨੂੰ ਬਚਾਇਆ ਜਾ ਸਕੇ ਸੋ ਪੂਰੀ ਕੋਸ਼ਿਸ਼ ਕਰ ਰਿਹਾ ਬਚੂਗਾ ਪ੍ਰਮਾਤਮਾ ਕਿਰਪਾ ਕਰੂਗਾ ਜਿਹੜਾ ਗਿਆਨਮਾਲ ਦਾ ਨੁਕਸਾਨ ਨਹੀਂ ਹੋ ਰਿਹਾ ਬਚਾ ਹੋ ਗਿਆ ਫਸਲਾਂ ਦਾ ਨੁਕਸਾਨ ਹੋਇਆ ਉਹ ਅਸੀਂ ਇਸ ਤੋਂ ਬੇਨਤੀ ਲਾਤੀ ਹੈ ਕਿ ਜਿੰਨਾ ਵੀ ਕਿਸੇ ਦਾ ਨੁਕਸਾਨ ਆਇਆ ਚਾਹੇ ਪਾਪੂਲਰ ਹੈ ਚਾਹੇ ਝੋਨਾ ਹੈ ਉਹਨਾਂ ਦਾ ਅਸੀਂ ਮੁਆਵਜ਼ਾ ਦੇਵਾਂਗੇ ਇੱਕ ਇੱਕ ਜਿਹੜਾ ਵੀ ਨਖਾਨ ਆਇਆ ਹਰ ਫਸਲ ਦਾ ਝੋਨਾ ਹੈ ਚਾਹੇ ਵਿਚਾਰਾ ਹੈ ਚਾਹੇ ਪਪੂਲਰ ਹੈ ਉਹਦਾ ਜਿਹੜਾ ਅਸੀਂ ਇੱਕ ਇੱਕ ਬੂਟੇ ਦਾ ਜਿਹੜਾ ਮਾਪ ਜਾਣੋ ਨੂੰ ਮਿਲੂਗਾ ਸੋ ਅੱਜ ਅਸੀਂ ਖੜੇ ਆ ਪਹਿਲੇ ਕੰਟੀਨਿਊ ਕੱਲ ਬ੍ਰਦਰ ਆ ਰਿਹਾ ਸੀ ਸਾਡੀ ਟੀਮ ਆ ਰਹੀ ਸੀ ਬਲਾਕ ਪੰਚਾਇਤ ਸਰਵਾਂ ਆ ਰਹੀ ਸੀ ਅਫਸਰ ਸਰਵਾਂ ਨੇ ਥੇ ਘੁੰਮ ਰਹੇ ਸੀ ਕਿਉਂਕਿ ਖਿਆਰ ਰੱਖਿਆ ਜਾ ਰਿਹਾ ਕਿ ਕਿਸੇ ਨੂੰ ਬਚਾਇਆ ਜਾ ਸਕੇ ਪਾਣੀ ਅੱਜ ਜਿਹੜਾ ਸਾਡੇ ਸਰਪੰਚ ਸਾਹਿਬ ਜਿਹੜਾ ਬਲਾਕ ਪੰਚਾਇਤ ਸਰਵਾਂ ਦੱਸ ਰਿਹਾ ਕਿ ਕੱਲ ਨਾਲੋਂ ਅੱਜ ਥੋੜਾ ਪਾਣੀ ਘਟਿਆ ਤੇ ਪ੍ਰਮਾਤਮਾ ਅੱਗੇ ਹੀ ਬੇਨਤੀ ਹੈ ਇਹ ਬਹੁਤ ਨੁਕਸਾਨ ਹੋ ਗਿਆ ਹੁਣ ਕਿਰਪਾ ਕਰੇ ਪਾਣੀ ਘਟੇ ਕਿਉਂਕਿ ਬਿਆਸ ਦਰਿਆਲ ਪਾਣੀ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਸੋ ਉਹਨਾਂ ਲੋਕਾਂ ਨੂੰ ਵੀ ਅਸੀਂ ਸਪੈਸ਼ਲ ਕਮਾਟੀ ਦੇ ਅਫਸਰਾਂ ਲੱਤਿਆ ਕਿ ਜਦੋਂ ਵੀ ਪਾਣੀ ਘਟਦਾ ਇਹਨਾਂ ਜਿੰਨਾ ਵੀ ਨੁਕਸਾਨ ਹੋਇਆ ਇਹਨਾਂ ਦੇ ਬੰਦ ਦਾ ਮੁਆਵਜ਼ਾ ਉਹਨਾਂ ਨੂੰ ਮਿਲੂਗਾ ਸੋ ਲੋਕਾਂ ਦੇ ਕੱਲ ਜਾ ਕੇ ਘਰ ਖਾਲੀ ਕਰਾਏ ਘਰਾਂ ਚੋਂ ਪਿੰਡਾਂ ਚ ਪਿੰਡ ਜਿਹੜੇ ਵਿੱਚ ਬਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ ਸੋ ਪਿੰਡਾਂ ਦੇ ਲੋਕਾਂ ਨੇ ਸਾਡੀ ਬੇਨਤੀ ਕਬੂਲ ਕੀਤੀ ਮੁੱਖ ਮੰਤਰੀ ਸਾਹਿਬ ਖੁਦ ਕੱਲ ਹੈਲੀਕਾਪਟਰ ਵੀ ਉਸ ਗੁਰਦਾਸਪੁਰ ਮਠਾਣਗੋੜ ਏਰੀਆ ਦੇ ਵਿੱਚ ਸੱਟ ਕੇ ਆਏ ਨੇ ਕਿ ਜਿਹੜੇ ਘਰ ਵਿੱਚ ਇੱਕ ਘਰ ਵਿੱਚ ਮੈਂਬਰ ਰਹਿ ਜਾਂਦੇ ਆ ਉਹਨਾਂ ਨੂੰ ਇਲਾਜ ਨਹੀਂ ਆ ਕਰਾ ਸਕੇ ਉਹਨਾਂ ਦੀ ਜਾਨ ਵੀ ਰੱਖਿਆ ਨਹੀਂ ਜਾ ਸਕੇ ਸੋ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਆਪਣਾ ਹੈਲੀਕਾਪਟਰ ਛੱਡ ਕੇ ਆਪ ਕਾਰ ਦੇ ਵਿੱਚ ਆਏ ਆ ਜਿਹਦੇ ਪਹਿਲੇ ਮੁੱਖ ਮੰਤਰੀ ਇੱਕ ਰਾਉਂਡ ਜਾਂ ਲਾ ਕੇ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗੇ ਚਲੇ ਜਾਂਦੇ ਸੀ ਤੇ ਕੱਲ ਮੈਂ ਹੋਰ ਇੱਕ ਹਾਸੋਣੀ ਗੱਲ ਦੇਖੀ ਅਸੀਂ ਤੇ ਲੋਕਾਂ ਨੂੰ ਬੇਨਤੀ ਕਰ ਕਰਕੇ ਪਾਣੀ ਜੋ ਬਾਹਰ ਕੱਢ ਰਹੇ ਸੀ ਤੇ ਬਾਜਵਾ ਸਾਹਿਬ ਤੇ ਚਲਦੀ ਫਿਰਦੀ ਪਾਣੀ ਵਾਲੀ ਬੱਸ ਵੀਡੀਓ ਬਣਾਉਣ ਲਈ ਲੈ ਆਏ ਉੱਥੇ ਰਾਣੇ ਦਾ ਬੇਟਾ ਤੇ ਬਾਜਵਾ ਸਾਹਿਬ ਦੀ ਪੂਰੀ ਤਿੱਖੀ ਬਹਿਸ ਤੁਹਾਡੇ ਚਰਨਾਂ ਦੇ ਵੀ ਤੁਸੀਂ ਦੇਖੀ ਹੋਣੀ ਹੈ ਵੀ ਉੱਥੇ ਲੜਾਈਆਂ ਚੱਲ ਜਾ ਰਹੀਆਂ ਉਹ ਟੈਗ ਲੜਾਈਆਂ ਨਾਲ ਹੀ ਲੋਕਾਂ ਦੀ ਜਾਨ ਬਚਾਉਂਦਾ ਸੋ ਭਾਰਤੀ ਆਪਾਰੀ ਪਾਰਟੀ ਸਰਕਾਰ ਲੱਗੀ ਹੈ ਸਰ ਕਿੰਨਾ ਕੀ ਦੀ ਹੈ ਪ੍ਰਭਾਵਤ ਹੈ ਕਿਉਂਕਿ ਤੁਹਾਡਾ ਮਹਿਕਮਾ ਵਾ ਕੀ ਲੱਗਦਾ ਵਾ ਕੋਈ ਦੇਖੋ ਆਪਣੇ ਜਿਹੜੇ ਇਹ ਪਿੰਡਾਂ ਦਾ ਜਿਹੜਾ ਸਸਰਾਲੀ ਦੇ ਵਿੱਚ ਨੁਕਸਾਨ ਹੋਇਆ ਉਹ ਅਸੀਂ ਪੂਰਾ ਮਾਅਵਜਾ ਦੇਵਾਂਗੇ ਸੁਲਤਾਨਪੁਰ ਲੋਧੀ ਦੇ ਵਿੱਚ ਤਕਰੀਬਨ 30000 ਏਕੜ ਦਾ ਨੁਕਸਾਨ ਹੋਇਆ ਹੋਰ ਲੱਗ ਕੇ ਕਿਸੇ 5000 ਕੀ ਤੇ 10000 ਇਹਨਾਂ ਦਾ ਵੀ ਪੂਰੇ ਪੰਜਾਬ 'ਚ ਨੁਕ ਕੋਈ ਸ਼ਰੇ ਗਦਾਵਰੀ ਤੋਂ ਬਾਅਦ ਹੀ ਪਤਾ ਲੱਗਣਾ ਸੋ ਜਿਹੜੀ ਜਿੰਨੀ ਵੀ ਗਦਾਵਰੀ ਹੋਵੇਗੀ ਜਿੰਦਾ ਵੀ ਨੁਕਸਾਨ ਹੋਊਗਾ ਉਹ ਅਸੀਂ ਸਾਰਿਆਂ ਨੂੰ ਮੁਆਵਜ਼ਾ ਦਵਾਂਗੇ ਠੀਕ ਸਰ ਤੁਸੀਂ ਨੁਕਸਾਨਾਂ ਨੂੰ ਵੀ ਮਿਲਦੇ ਹੋ ਜਾ ਕੇ ਕੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿਤਨਾ ਮੁਆਵਜ਼ਾ ਜਿਹੜਾ ਕਿਸਾਨ ਪ੍ਰਾਇਮਰੀਆਂ ਦੀਆਂ ਜਮੀਨਾਂ ਠਿੱਕੇ ਤੇ ਆ ਉਹ ਕਹਿੰਦੇ ਵੀ ਜਿਹੜੀ ਜਿਹਦੇ ਨਾਂ ਤੇ ਜ਼ਮੀਨ ਹੁੰਦੀ ਹੈ ਮੁਆਵਜ਼ਾ ਉਹਦੇ ਖਾਤੇ ਚਲ ਜਾਂਦਾ ਦਿੱਸਾ ਉੱਥੇ ਵੀ ਖਿਆਲ ਰੱਖਿਓ ਜਿਨ੍ਹਾਂ ਨੇ ਖੇਤੀ ਕੀਤੀ ਆ ਉਸ ਕਿਸਾਨ ਨੂੰ ਹੀ ਇਹਦਾ ਮੁਆਵਜ਼ਾ ਆਪਾਂ ਡਿਊਟੀ ਲਗਾ ਕੇ ਅਸਲ ਵੀ ਚੈੱਕ ਕਰਵਾ ਕੇ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਹੀ ਮੁਆਵਜ਼ਾ ਦੇਣਾ ਕੀ ਹੋਇਆ ਉਹ ਬੰਨ ਜਿਹੜਾ ਟੁੱਟ ਗਿਆ ਸੀ ਲੋਕਾਂ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀ ਪੂਰੀ ਮਦਦ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੇ ਹਾਲਾਤ ਨਹੀਂ ਜਾਇਜ਼ਾ ਲਿਆ ਤੁਸੀਂ ਨਹੀਂ ਸਾਰੇ ਪ੍ਰਸ਼ਾਸਨ ਇੱਥੇ ਮੌਜੂਦ ਹੈ ਸਾਰਾ ਫੋਰੈਸਟ ਡਿਪਾਰਟਮੈਂਟ ਤੋਂ ਲੈ ਕੇ ਪੀਡੀਪੀ ਉਹ ਨਰੇਗਾ ਵਰਕਰ ਸਾਰਾ ਇਰੀਗੇਸ਼ਨ ਵਿਭਾਗ ਮੰਤਰੀ ਸਾਹਿਬ ਆਪ ਖੁਦ ਚੱਲ ਕੇ ਆਏ ਨੇ ਔਰ ਇਹਨਾਂ ਤੋਂ ਵੱਲੋਂ ਟੀਮ ਲਗਾਤਾਰ ਇੱਥੇ ਭੇਜੀ ਜਾ ਰਹੀ ਹੈ ਤਾਂ ਕਿ ਇੱਥੇ ਪਿੰਡ ਦੇ ਵਿੱਚ ਜਿਹੜੀ ਪਾਣੀ ਦੀ ਸਟ ਹੈ ਉਹ ਅੰਦਰ ਨਾ ਮਤਲਬ ਉਸੇ ਬੰਦੇ ਰਹੇਗਾ ਉਹ ਨਾ ਟੁੱਟੇ ਉਹਨੂੰ ਸਰ ਤੇ ਨਾ ਲੱਗੇ ਤੇ ਇਹਦੇ ਬਾਅਦ ਕਰ ਇਹਦੇ ਇਹਨੂੰ ਬਚਾਣ ਬਚਾਣ ਵਾਸਤੇ ਜਿਹੜੇ ਵੀ ਯਤਨ ਉਹ ਕੀਤੇ ਜਾ ਰਹੇ ਨੇ ਦਰਖਤਾਂ ਨੂੰ ਬੰਨ ਕੇ ਉੱਥੇ ਬੰਨਣਾ ਤੇ ਸਿੱਟਾ ਜਾ ਰਿਹਾ ਔਰ ਜੈਸੀ ਵੀ ਮਸ਼ੀਨਾਂ ਸਾਰੇ ਲਾਈ ਜਾ ਰਹੀਆਂ ਉੱਥੇ ਔਰ ਬੈਗਸ ਵੀ ਜਿਹੜੇ ਆ ਗਏ ਉਹ ਵੀ ਲਾਈ ਜਾ ਰਹੇ ਪਰ ਪਾਣੀ ਦਾ ਵਹਾਅ ਜਿਹੜਾ ਹੈ ਕਾਫੀ ਤੇਜ਼ ਹੈ ਔਰ ਪਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਕੰਟਰੋਲ ਕਰ ਲਾਂਗੇ ਨੁਕਸਾਨ ਘੱਟ ਤੋਂ ਘੱਟ ਜਿਹੜਾ ਹੈਗਾ ਉਹ। ਲੁਧਿਆਣਾ ਦਾ ਕਿੰਨਾ ਏਰੀਆ ਸਰ ਹੁਣ ਤੱਕ ਪ੍ਰਭਾਵਿਤ ਹੋ ਚੁੱਕਿਆ ਕੋਈ ਆਈਡੀਆ ਤੁਹਾਡੇ? ਨਹੀਂ ਹਜੇ ਤੱਕ ਉੱਪਰ ਵਾਲੇ ਦੀ ਮੇਅਰ ਦੇ ਨਾਲ ਹਜੇ ਤੱਕ ਪਿੰਡਾਂ 'ਚ ਪਾਣੀ ਨਹੀਂ ਨਹਿਰ ਦਾ ਪਾਣੀ ਦੀ ਮਾਰ ਨਹੀਂ ਹੋਈ ਹੈ। ਅਸੀਂ ਲੱਗੇ ਹੋਏ ਹਾਂ ਪ੍ਰਸ਼ਾਸਨ ਬਿਲਕੁਲ ਸਤਰਕ ਹੈ ਸਾਰਾ ਕੰਮ ਛੱਡ ਕੇ ਸਿਰਫ ਹੜਾਂ ਦਾ ਦੇਖ ਰਹੇ ਹਾਂ ਅਸੀਂ। ਔਰ ਇੱਕ ਦੋ ਪਿੰਡਾਂ ਦੇ ਵਿੱਚ ਛੱਪੜ ਓਵਰਫਲੋ ਕਰਕੇ ਪ੍ਰੋਬਲਮ ਆਈ ਸੀ। ਉੱਥੇ ਸਾਰੀ ਜਿਹੜਾ ਹੈਗਾ ਟੀਮ ਨੇ ਸਕੂਲਾਂ ਦੇ ਵਿੱਚ ਅਰੇਂਜਮੈਂਟ ਕੀਤੇ ਹੋਏ ਨੇ ਸਕੂਲ ਦੇ ਵਿੱਚ ਉੱਤੇ ਪਿੰਡ ਵਾਲੇ ਵਸਣੇ ਗਏ ਸੀ ਪਰ ਉਹ ਵਾਪਸ ਮੁੜ ਆਪਣੇ ਘਰਾਂ ਦੇ ਵਿੱਚ ਚਲੇ ਗਏ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਸਰ ਕਰੋ ਆਲੇ ਦੁਆਲੇ ਦੇ ਪਿੰਡਾਂ ਦੀ ਜਿੱਥੇ ਕੋਈ ਇਦਾਂ ਦੀ ਪ੍ਰੋਬਲਮ ਲੱਗਦੀ ਹੈ ਉੱਥੇ ਮਦਦ ਕਰੋ ਔਰ ਮੇਰੇ ਲੋਕਾਂ ਨੂੰ ਵੀ ਗਿਲੇ ਵੀ ਤੁਸੀਂ ਪ੍ਰਸ਼ਾਸਨ ਦਾ ਸਿਰੋਕ ਕਰੋ ਅਸੀਂ ਸਾਰੇ ਲੱਗੇ ਹੋਏ ਨੇ ਇੱਥੇ ਜੋ ਵੀ ਹੋ ਸਕਦਾ ਸਾਡੇ ਤੋਂ ਬਣ ਬਣ ਸਕਦਾ ਉਹ ਅੱਜ ਫੇਰ ਤੋਂ 1 ਲੱਖ ਤੋਂ ਕਿਉਂ ਕਹਿੰਦੇ ਪਾਣੀ ਛੱਡਿਆ ਜਾਣਾ ਵਾ ਲੱਗਾ ਕਿ ਪਾਣੀ ਦਾ ਜਿਹੜਾ ਫਤਰਾ ਮੁਰ ਤੋਂ ਬੱਸ ਸਕਦਾ ਜਾਂ ਨਹੀਂ ਜੇ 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 ਭਾਖੜਾ ਡੈਮ ਵੱਲੋਂ ਜੋ ਵੀ ਪਾਣੀ ਛੱਡਿਆ ਜਾਂਦਾ 8 ਘੰਟੇ ਬਾਅਦ ਇੱਥੇ ਮਾਰ ਕਰਦਾ ਆ ਕੇ ਤੇ ਇਥੋਂ ਲੰਘਦਾ ਫਲੋਰ ਆਪਣੇ ਜਿਹੜਾ ਵੱਲੋਂ ਤੋਂ 50 ਤੋਂ 1 ਲੱਖ ਦੇ ਵਿੱਚ ਆਪਾਂ ਮਤਲਬ ਸਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ ਤੇ ਅਸੀਂ ਸੇਫ ਹੈ ਪਰ ਸਾਡੀ ਟੀਮ ਇੱਥੇ ਮੌਕੇ ਤੇ ਮੌਜੂਦ ਹੈ ਅਸੀਂ ਮੁਸਤੈਦ ਹਾਂ ਜੇ ਵੀ ਕੋਈ ਪ੍ਰੋਬਲਮ ਆਈ ਤਾਂ ਅਸੀਂ ਠੀਕ ਹੈ